ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਲਾਹੌਰ ਦੀ ਧਰਤੀ ਤੇ। ਜਦੋਂ ਸਤਿਗੁਰਾਂ ਦੇ ਸਾਹਮਣੇ ਮੁਰਤਜ਼ਾ ਖਾਂ ਨੇ ਚੰਦੂ ਦੀ ਕਹੀ ਹੋਈ ਗੱਲ ਦੁਹਰਾਈ ਕਿ ਤੁਹਾਡੀ ਇੱਥੇ ਸ਼ਹਾਦਤ ਹੋਣ ਲੱਗੀ ਹੈ, ਇਹ ਬਹੁਤ ਉੱਚੀਆਂ ਕੰਧਾਂ ਨੇ ਇਸ ਹਵੇਲੀ ਦੀਆਂ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਆਵਾਜ਼ ਇਸ ਹਵੇਲੀ ਦੀ ਕੰਧਾਂ ਤੋਂ ਬਾਹਰ ਨਹੀਂ ਜਾਵੇਗੀ, ਤੇ ਫਿਰ ਤੁਸੀਂ ਆਪਣੀ ਸ਼ਹਾਦਤ ਦੇਣ ਵਾਸਤੇ ਇੱਥੇ ਤਿਆਰ ਹੋ, ਤੁਹਾਨੂੰ ਚਾਹੀਦਾ ਕਿ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ ਉਹ ਕਬੂਲ ਕੀਤੀਆਂ ਜਾਣ। ਗੁਰੂ ਅਰਜਨ ਦੇਵ ਸਾਹਿਬ ਦਾ ਵੱਡਾ ਉਪਕਾਰ ਹੈ ਜੀ ਸਾਰੇ ਸੰਸਾਰ ਦੇ ਉੱਤੇ, ਕਿਉਂਕਿ ਸਤਿਗੁਰਾਂ ਨੇ ਦੋ ਜਹਾਜ਼ ਸਾਨੂੰ ਭਵ ਸਾਗਰ ਤੋਂ ਤਾਰਨ ਲਈ ਬਖਸ਼ੇ ਹਨ। ਸਭ ਤੋਂ ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਉਣੀ ਤੇ ਫਿਰ ਹਰਿਮੰਦਰ ਸਾਹਿਬ ਦੇ ਅੰਦਰ Guru Granth Sahib ji ਦਾ ਜਿਹੜਾ ਪ੍ਰਕਾਸ਼ ਸੀ ਉਹ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਪ ਕਰਵਾਇਆ। ਇਹ ਸ਼ਬਦ ਹਰ ਰੋਜ਼ ਤੁਸੀਂ ਅਰਦਾਸ ਵਿੱਚ ਪੜ੍ਹਦੇ ਤੇ ਸੁਣਦੇ ਹੋ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਤਰੈ ਪਾਰ। ਅਕਾਲ ਪੁਰਖ ਪਰਮਾਤਮਾ ਦਾ ਨਾਮ, ਪਰਮੇਸ਼ਰ ਵਾਹਿਗੁਰੂ ਜੀ ਦੀ ਉਸਤਤ ਜਿਹੜੀ ਭਵ ਸਾਗਰ ਤੋਂ ਸਾਨੂੰ ਤਾਰਨ ਵਾਲੀ ਹੈ, ਉਹ ਗੁਰੂ ਗ੍ਰੰਥ ਸਾਹਿਬ ਰੂਪੀ ਜਹਾਜ਼ ਤਿਆਰ ਕਰਕੇ ਸਾਨੂੰ ਬਖਸ਼ਿਆ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰਿਮੰਦਰ ਸਾਹਿਬ ਦੇ ਅੰਦਰ ਕਰਵਾਇਆ, ਉਹ ਹਰਿਮੰਦਰ ਜਹਾਜ਼ ਸਾਨੂੰ ਦਿੱਤਾ ਹੈ। ਕਿਉਂਕਿ ਅੱਜ ਵੀ ਤੁਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ ਤੇ ਉਹ ਹਰਿਮੰਦਰ ਸਾਹਿਬ ਦੀ ਜਿਹੜੀ ਬਣਤਰ ਹੈ ਉਹ ਸਾਰੀ ਜਹਾਜ਼ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਜਹਾਜ਼ ਜਾ ਕੇ ਖੜ੍ਹਦਾ ਹੈ, ਉਸ ਦਾ ਇੱਕ ਰਸਤਾ ਹੁੰਦਾ ਅੰਦਰ ਜਾਣ ਵਾਸਤੇ, ਉਸ ਰਸਤੇ ਰਾਹੀਂ ਸਾਰੇ ਜਹਾਜ਼ ਦੇ ਵਿੱਚ ਸਵਾਰ ਹੁੰਦੇ ਨੇ ਤੇ ਜਹਾਜ਼ 'ਚ ਬੈਠ ਕੇ ਉਸ ਸਮੁੰਦਰ ਨੂੰ ਪਾਰ ਕਰਦੇ ਨੇ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਐਸੀ ਉਸ ਹਰਿਮੰਦਰ ਰੂਪੀ ਜਹਾਜ਼ ਨੂੰ ਬਣਤਰ ਦਿੱਤੀ ਹੈ ਤੇ ਫਿਰ ਉਸ ਜਹਾਜ਼ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾ ਕੇ ਜਦੋਂ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਭਾਈ ਬਾਬਾ ਬੁੱਢਾ ਸਾਹਿਬ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੋਈ ਨਾ, ਤੇ ਸ਼੍ਰੀਮਾਨ ਭਾਈ ਸੰਤੋਖ ਸਿੰਘ ਲਿਖਦੇ ਨੇ, ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਤੋਂ ਜੇ ਜਪਜੀ ਸਾਹਿਬ ਦਾ ਪਾਠ ਕੀਤਾ ਗਿਆ ਉਦੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਹੋਇਆ। ਪਹਿਲੇ ਪ੍ਰਕਾਸ਼ ਕਰਨ ਦੇ ਨਾਲ ਹੁਕਮਨਾਮਾ ਲੈ ਕੇ ਉਸ ਤੋਂ ਬਾਅਦ ਪੜ੍ਹਿਆ ਗਿਆ ਜਪਜੀ ਸਾਹਿਬ। ਸਾਰੀ ਸੰਗਤ ਨੇ ਬਾਬਾ ਬੁੱਢਾ ਸਾਹਿਬ ਦੀ ਰਸਨਾ ਤੋਂ ਉਹ ਬਾਣੀ ਸਰਵਣ ਕੀਤੀ ਤੇ ਗੁਰੂ ਅਰਜਨ ਦੇਵ ਸਾਹਿਬ ਹਰਿਮੰਦਰ ਸਾਹਿਬ ਦੇ ਬਾਹਰ ਖਲੋ ਕੇ ਸਤਿਗੁਰਾਂ ਨੇ ਨੇਤਰ ਜਿਹੜੇ ਸੀ ਉਹ ਸੇਜਲ ਹੋਏ। ਜਦੋਂ ਸਿੱਖ ਕੋਲ ਖਲੋਤੇ ਸਤਿਗੁਰਾਂ ਦੇ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਵੱਲ ਦੇਖ ਕੇ ਸਿੱਖਾਂ ਨੇ ਪੁੱਛਿਆ ਸੀ, ਮਹਾਰਾਜ ਇਹ ਕੀ ਕਾਰਨ? ਅੱਜ ਤਾਂ ਖੁਸ਼ੀ ਦਾ ਦਿਨ ਹੈ, ਪਰ ਸਤਿਗੁਰੂ ਜੀ ਆਪ ਜੀ ਦੇ ਨੇਤਰ ਸੇਜਲ ਹਨ। ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਕਿਹਾ, ਸਾਹਿਬ ਕਹਿਣ ਲੱਗੇ, ਇਹ ਸਭ ਤੋਂ ਵੱਡਾ ਕਾਰਜ ਸੀ ਮਨੁੱਖਤਾ ਦੇ ਉਧਾਰ ਦਾ, ਸਿੱਖਾਂ ਦੀ ਕਲਿਆਣ ਦਾ, ਸ਼੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾ ਕੇ ਗੁਰੂ ਗ੍ਰੰਥ ਸਾਹਿਬ ਦਾ ਅੰਦਰ ਸਦੀਵ ਕਾਲ ਵਾਸਤੇ ਪ੍ਰਕਾਸ਼ ਕਰਨਾ। ਮਹਾਰਾਜ ਕਹਿੰਦੇ ਸੁਣਿਆ ਸੀ, ਕੋਈ ਕਹਿੰਦਾ ਭਗਵਾਨ ਫਲਾਣੀ ਨਗਰੀ ਵਿੱਚ, ਕੋਈ ਕਹਿੰਦਾ ਫਲਾਣੀ ਨਗਰੀ ਵਿੱਚ। ਅੱਜ ਸਾਖਸ਼ਾਤ ਭਗਵਾਨ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਆਣ ਬਰਾਜੇ ਹਨ। ਉਹ ਭਗਵਾਨ ਕੌਣ ਹੈ ਜੀ? ਉਹ ਅਕਾਲ ਪੁਰਖ ਕੌਣ ਹੈ? ਸਿੱਖ ਵਾਸਤੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਜੇ ਸਿੱਖ ਵਾਸਤੇ ਅਕਾਲ ਪੁਰਖ ਵਾਹਿਗੁਰੂ ਭਗਵਾਨ ਦੀ ਮੂਰਤ ਦੇਖਣੀ ਹੈ ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦਾ ਹੈ। ਗੁਰੂ ਅਰਜਨ ਦੇਵ ਸਾਹਿਬ ਬੜੇ ਪ੍ਰਸੰਨ ਹੋਏ। ਇਹ ਮਹਾਰਾਜ ਨੇ ਵੱਡਾ ਉਪਕਾਰ ਕੀਤਾ, ਇੱਕ ਹਰਮੰਦਰ ਜਹਾਜ਼ ਸਾਨੂੰ ਦਿੱਤਾ ਤੇ ਇੱਕ ਭਵ ਸਾਗਰ ਤੋਂ ਤਾਰਨ ਵਾਸਤੇ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਰੂਪੀ ਜਹਾਜ਼ ਤਿਆਰ ਕਰਕੇ ਸਾਨੂੰ ਬਖਸ਼ਿਆ। ਸਾਧ ਸੰਗਤ, ਅੱਜ ਤੋਂ ਹਰਮੰਦਰ ਦੇ ਉੱਤੇ ਹਮਲੇ ਨਹੀਂ ਹੋਣ ਲੱਗੇ। ਜਦੋਂ ਤਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਹਰਮੰਦਰ ਸਾਹਿਬ ਤਿਆਰ ਕੀਤਾ, ਕਰਵਾਇਆ, ਪ੍ਰਕਾਸ਼ ਕਰਵਾ ਦਿੱਤਾ, ਉਸ ਦਿਨ ਤੋਂ ਹੀ ਹਰਮੰਦਰ ਸਾਹਿਬ ਦੇ ਉੱਪਰ ਹਮਲੇ ਹੋਣ ਲੱਗ ਪਏ। ਪਹਿਲਾਂ ਸੁਲਹੀ ਸੁਲਭੀ ਬਾਬੇ ਪ੍ਰਿਥੀ ਚੰਦ ਦੇ ਸਹਿਯੋਗ ਦੇ ਨਾਲ ਉਹ ਚੜ੍ਹ ਕੇ ਆਉਂਦੇ ਰਹੇ। ਸਮੇਂ-ਸਮੇਂ ਬਾਅਦ ਬਸ ਸ਼ਕਲਾਂ ਹੀ ਬਦਲੀਆਂ, ਰੂਹਾਂ ਉਹੀ ਸਨ। ਹੁਣ ਤੱਕ ਉਹ ਰੂਹਾਂ ਜਿਹੜੀਆਂ ਸਨ ਉਹ ਤੁਰੀਆਂ ਆਈਆਂ, ਜਿਹੜੀਆਂ ਹਰਮੰਦਰ ਸਾਹਿਬ ਦੇ ਉੱਪਰ ਹਮਲੇ ਕਰਨ ਲਈ ਤਿਆਰ ਰਹਿੰਦੀਆਂ ਨੇ। ਪਰ ਗੁਰੂ ਅਰਜਨ ਦੇਵ ਸਾਹਿਬ ਜੀ ਲਾਹੌਰ ਦੀ ਧਰਤੀ ਤੇ ਗਏ। ਮੁਰਤਜ਼ਾ ਖਾਂ ਵੱਲੋਂ ਇਹ ਸ਼ਰਤ ਦੁਹਰਾਈ ਗਈ। ਸਭ ਤੋਂ ਵੱਡੀ ਸ਼ਰਤ ਇਹੋ ਰੱਖੀ ਗਈ ਸੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ ਅੰਦਰ ਮੁਹੰਮਦ ਸਾਹਿਬ ਦੇ ਕੁਝ ਜਿਹੜੇ ਸ਼ਬਦ ਨੇ ਉਹਨਾਂ ਦੀ ਸਿਫਤ ਦੇ ਬੋਲ ਲਿਖ ਦਿਓ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਨੇ ਉੱਤਰ ਦਿੱਤਾ ਸੀ, ਸਾਹਿਬ ਕਹਿੰਦੇ ਪਹਿਲੀ ਗੱਲ ਇਹਦੇ ਵਿੱਚ ਕੋਈ ਅਸੀਂ ਆਪਣੇ ਵੱਲੋਂ ਗੱਲ ਨਹੀਂ ਲਿਖੀ। ਹਉ ਆਪੋਂ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮ ਆਓ ਜੀਓ। ਇਹ ਅਕਾਲ ਪੁਰਖ ਪ੍ਰਮਾਤਮਾ ਦੀ ਨਿਰੋਲ ਉਸਤਤ ਹੈ, ਜਿਸ ਤਰ੍ਹਾਂ ਉਹ ਪਾਤਸ਼ਾਹ ਨੇ ਲਿਖਵਾਈ ਹੈ ਉਸੇ ਤਰ੍ਹਾਂ ਲਿਖੀ ਗਈ। ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਕਿਸੇ ਮਨੁੱਖ ਦੀ ਨਹੀਂ ਕੀਤੀ ਜਾਵੇਗੀ। ਸਭ ਤੋਂ ਵੱਡਾ ਕਾਰਨ ਇਹੋ ਹੀ ਸੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਦਾ, ਕਿਉਂਕਿ ਹਕੂਮਤਾਂ ਨੂੰ ਪਤਾ ਲੱਗ ਗਿਆ ਇਹਨਾਂ ਦੀ ਅਗਵਾਈ ਕਰਨ ਵਾਸਤੇ ਇਹਨਾਂ ਦੇ ਗ੍ਰੰਥ ਸਾਹਿਬ ਤਿਆਰ ਨੇ। ਜੇ ਕੌਮ ਕਿਸੇ ਨੂੰ ਖਤਮ ਕਰਨਾ ਹੋਵੇ ਨਾ, ਤੇ ਉਹ ਲੋੜ ਨਹੀਂ ਕਿ ਸਿੱਧਾ ਉਹਦੇ ਤੇ ਅਟੈਕ ਕੀਤਾ ਜਾਵੇ।
ਜੇ ਕਿਸੇ ਕੌਮ ਨੂੰ ਖਤਮ ਕਰਨਾ ਹੈ ਤੇ ਉਸ ਦੇ ਜਿਹੜੇ ਧਰਮ ਗ੍ਰੰਥ ਨੇ ਉਹਨਾਂ ਦੇ ਉੱਤੇ ਹਮਲੇ ਕਰੋ, ਤੇ ਜਿੱਦਣ ਉਹਨਾਂ ਦੇ ਅੰਦਰੋਂ ਆਪਣੇ ਗ੍ਰੰਥ ਦਾ ਸਤਿਕਾਰ ਮੁੱਕ ਗਿਆ, ਆਪਣੇ ਗ੍ਰੰਥ ਨੂੰ ਨਜ਼ਰੋਂ ਓਹਲੇ ਕਰ ਦਿੱਤਾ, ਉਹ ਕੌਮ ਹੌਲੀ-ਹੌਲੀ ਆਪੇ ਖਤਮ ਹੁੰਦੀ ਦਿਸੇਗੀ। ਇਸ ਲਈ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਇਹ ਕਿਹਾ ਗਿਆ ਸੀ, ਪਰ ਮਹਾਰਾਜ ਨੇ ਇਹ ਗੱਲ ਨੂੰ ਮੰਨਣ ਤੋਂ ਇਨਕਾਰ ਕੀਤਾ। ਭਾਵੇਂ ਸਤਿਗੁਰੂ ਸਮਰੱਥ ਨੇ ਤੇ ਮਹਾਰਾਜ ਜਾਣਦੇ ਸੀ ਕਿ ਆਪਾਂ ਲਾਹੌਰ ਚੱਲੇ ਹਾਂ ਤੇ ਸਰੀਰ ਕਰਕੇ ਵਾਪਸ ਨਹੀਂ ਆਉਣਾ। ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਜਦੋਂ ਕਿਹਾ ਗਿਆ ਕਿ ਤੁਹਾਡੇ ਬੋਲ ਇਹ ਕੰਧਾਂ ਤੋਂ ਬਾਹਰ ਨਹੀਂ ਜਾਣਗੇ, ਤੇ ਸਾਹਿਬ ਦਾ ਉੱਥੇ ਉੱਤਰ ਸੀ, ਕਹਿਣ ਲੱਗੇ ਕਿ ਤੁਹਾਡੀ ਇੱਥੇ ਸਦੀਵ ਕਾਲ ਹਸਤੀ ਖਤਮ ਹੋ ਜਾਣੀ, ਕਿਸੇ ਨੇ ਤੁਹਾਨੂੰ ਯਾਦ ਨਹੀਂ ਕਰਨਾ। ਗੁਰੂ ਅਰਜਨ ਦੇਵ ਸਾਹਿਬ ਦੇ ਜੋ ਬੋਲ ਸਨ ਉਹ ਕਵੀ ਨੇ ਲਿਖੇ ਨੇ, ਮੇਰੀ ਸਦਾ ਕੋ ਦਬਾਨਾ ਤੋ ਮੁਮਕਿਨ ਹੈ, ਮਗਰ ਬਦਲਤੇ ਵਕਤ ਕੀ ਰਫਤਾਰ ਕੌਣ ਰੋਕੇਗਾ। ਫਸੀਲੋ ਆਤਸ਼ੋ ਆਹਨ ਬਹੁਤ ਬੁਲੰਦ ਸਹੀ, ਹਯਾਤ ਕੀ ਲਲਕਾਰ ਕੌਣ ਰੋਕੇਗਾ। ਮੇਰੇ ਖਿਆਲੋਂ ਕੀ ਪ੍ਰਵਾਜ਼ ਕੋ ਰੋਕਨੇ ਵਾਲੋ, ਮੇਰੇ ਹਰ ਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਸਾਹਿਬ ਕਹਿੰਦੇ ਕਿਉਂਕਿ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜਿੱਦਣ ਗੁਰਤਾ ਗੱਦੀ ਦੇ ਕੇ ਗਏ ਸਨ, ਉਦੋਂ ਪਹਿਲਾਂ ਹੀ ਦੱਸ ਗਏ ਸਨ ਕਿ ਹੁਣ ਗੁਰਤਾ ਗੱਦੀ ਤਖਤ ਤੇ ਤੁਸੀਂ ਬੈਠਣਾ ਹੈ, ਤੇ ਤਖਤ ਤੇ ਬੈਠਣ ਦੇ ਨਾਲ ਨਾਲ ਤੁਸੀਂ ਦੋ ਤਲਵਾਰਾਂ ਧਾਰਨ ਕਰਨੀਆਂ ਨੇ। ਸੰਤ ਦੇ ਨਾਲ ਨਾਲ ਤੁਸੀਂ ਸਿਪਾਹੀ ਦਾ ਰੂਪ ਜਿਹੜਾ ਹੈ ਉਹ ਵੀ ਤੁਸੀਂ ਧਾਰਨ ਕਰਨਾ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ, ਉੱਥੇ ਚਾਰੋਂ ਤਰਫੋਂ ਅੱਗ ਬਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਆਜ਼ਾਦ ਯਾਰ ਦਾ, ਉਹ ਹੋ ਵਿਆਕੁਲ ਰੋ ਪਿਆ ਚੀਕ ਤੇ ਧਾਹੀਂ ਮਾਰਦਾ। ਸੁਣ ਸਤਿਗੁਰ ਕਹਿਆ ਮੀਆਂ ਛੋਡੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਜਲ ਰਿਆ ਹਮ ਸ਼ਾਂਤ ਹੈ ਹਰੀ ਨਾਮ ਸੇ। ਤਿੰਨ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਉਹ ਪੰਜ ਸਿੱਖ ਕਮਾਈ ਵਾਲੇ, ਸਿਦਕ ਵਾਲੇ, ਸਾਰਾ ਕੁਝ ਉਹਨਾਂ ਨੇ ਅੱਖੀਂ ਦੇਖਿਆ, ਪਰ ਗੁਰੂ ਅਰਜਨ ਦੇਵ ਸਾਹਿਬ ਦੀ ਉਹਨਾਂ ਨੂੰ ਆਗਿਆ ਨਹੀਂ ਸੀ। ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਬਿਧੀਆ ਜੀ, ਭਾਈ ਪਿਰਾਣਾ ਜੀ, ਇਹ ਸਾਰੇ ਜਿਹੜੇ ਸਿੱਖ ਨੇ ਇਹ ਅੱਖੀਂ ਦੇਖਦੇ ਨੇ, ਪਰ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਉਹਨਾਂ ਨੂੰ ਆਗਿਆ ਨਹੀਂ। ਮਹਾਰਾਜ ਕਹਿੰਦੇ ਜੋ ਕੁਝ ਹੋ ਰਿਹਾ ਸਾਡੇ ਹੁਕਮ ਦੇ ਵਿੱਚ ਹੈ। ਸਾਧ ਸੰਗਤ, ਪਿਛਲੇ ਸਮੇਂ ਜਦੋਂ ਸਿੱਖਾਂ ਨੇ ਆਪਾਂ ਇਹ ਦੇਖਿਆ ਕਿ ਗੁਰੂ ਸਾਹਿਬਾਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਤੇ ਹਰ ਇੱਕ ਸਿੱਖ ਦਾ ਅੰਦਰ ਰੋਇਆ, ਇਥੋਂ ਤੱਕ ਕਿ ਸਾਰੇ ਕੰਮਕਾਰ ਇੱਕ ਪਿੱਛੇ ਰੱਖ ਕੇ ਉਹ ਆਪਣੀਆਂ ਜਾਨਾਂ ਜਿਹੜੀਆਂ ਸਨ ਵਾਰਨ ਵਾਸਤੇ ਸਾਰੀ ਸੰਗਤ ਜਿਹੜੀ ਸੀ ਸਿੱਖ ਤਿਆਰ ਨੇ ਕਿ ਗੁਰੂ ਦੇ ਉੱਤੇ ਕਿਸੇ ਤਰ੍ਹਾਂ ਦਾ ਵਾਰ ਨਾ ਹੋਵੇ। ਪਰ ਕਿੱਡਾ ਉਹਨਾਂ ਨੇ ਉਸ ਵੇਲੇ ਇਹ ਸਿਦਕ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦਿੱਤੇ ਤਸੀਹੇ ਜਿਹੜੇ ਸਨ ਉਹ ਨਹੀਂ ਸੀ ਦੇਖੇ ਜਾਂਦੇ, ਪਰ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਉਹਨਾਂ ਨੇ ਕੁਝ ਕੀਤਾ ਨਾ। ਪਰ ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਹੋਈ, ਉਹ ਪੰਜ ਸਿੱਖ ਵਾਪਸ ਆਉਂਦੇ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਈ ਸੰਤੋਖ ਸਿੰਘ ਲਿਖਦੇ ਨੇ, ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਜਿਹੜੇ ਸਨ ਉਹ ਸੁੱਕ ਚੁੱਕੇ ਸਨ, ਕਿਉਂਕਿ ਜਦ ਕੋਈ ਅਚਨਚੇਤ ਘਟਨਾ ਵਾਪਰਦੀ ਹੈ ਤੇ ਛੇਤੀ ਨਾਲ ਅੰਦਰ ਭਰਦਾ ਤੇ ਨੇਤਰਾਂ ਰਾਹੀਂ ਉਹ ਬਾਹਰ ਦਿਸਦਾ। ਪਰ ਕਈ ਵਾਰੀ ਫਿਰ ਇਸ ਤਰ੍ਹਾਂ ਦਾ ਸਮਾਂ ਵੀ ਬਣ ਜਾਂਦਾ ਕਿ ਅੱਖਾਂ 'ਚੋਂ ਹੰਝੂ ਤਾਂ ਸੁੱਕ ਜਾਂਦੇ ਨੇ, ਪਰ ਅੰਦਰੋਂ ਜਿਹੜਾ ਰੋਣਾ ਸੀ ਉਹ ਬੰਦ ਨਹੀਂ ਸੀ ਹੋ ਰਿਹਾ। ਇੰਨੀ ਹਿੰਮਤ ਨਹੀਂ ਸੀ ਪੈ ਰਹੀ ਕਿ ਕੋਈ ਅੰਦਰੋਂ ਲਫ਼ਜ਼ ਜਿਹੜੇ ਨੇ ਉਹ ਬੋਲ ਕੇ ਰਸਨਾ ਤੋਂ ਪ੍ਰਗਟ ਕੀਤੇ ਜਾਣ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਗਿਆਰਾਂ ਸਾਲ ਦੀ ਉਮਰ ਸੀ ਉਹਨਾਂ ਸਤਿਗੁਰਾਂ ਦੀ। ਮਹਾਰਾਜ ਸਤਿਗੁਰਾਂ ਨੇ ਪੰਜਾਂ ਸਿੱਖਾਂ ਨੂੰ ਦੇਖਿਆ ਤੇ ਉਹਨਾਂ ਨੂੰ ਪੁੱਛਿਆ, ਅੱਜ ਸਾਰੇ ਮਸੰਦ ਸਿੱਖ ਸੰਗਤਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਅੱਗੇ ਖੜੇ ਹਨ ਤੇ ਉਹਨਾਂ ਪੰਜਾਂ ਸਿੱਖਾਂ ਦੀ ਐਸੀ ਹਾਲਾਤ ਨੂੰ ਦੇਖ ਕਰਕੇ ਪੁੱਛ ਰਹੇ। ਭਾਈ ਸੰਤੋਖ ਸਿੰਘ ਕਹਿੰਦੇ ਉਹਨਾਂ ਕੋਲ ਬੋਲ ਕੋਈ ਸੀ ਨਹੀਂ ਸੀ ਉਹਨਾਂ ਦੀ ਰਸਨਾ ਤੋਂ ਨਿਕਲ ਰਿਹਾ। ਪਰ ਫਿਰ ਇੱਕ ਸਿੱਖ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਥੋੜੀ ਹਿੰਮਤ ਕੀਤੀ, ਅੱਗੇ ਆ ਕੇ ਜਿਸ ਤਰ੍ਹਾਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ, ਉਹ ਕੱਲੀ ਕੱਲੀ ਗੱਲ ਜਿਹੜੀ ਸੀ ਨਾ ਫਿਰ ਬਿਆਨ ਕੀਤੀ। ਗੁਰੂ ਹਰਗੋਬਿੰਦ ਸਾਹਿਬ ਗਿਆਰਾਂ ਸਾਲ ਦੀ ਸਤਿਗੁਰਾਂ ਦੀ ਉਮਰ ਸੀ। ਇਹ ਗੱਲ ਹੁਣ ਧਿਆਨ ਵਿੱਚ ਰੱਖਣਾ, ਜੇ ਸਤਿਗੁਰੂ ਹਰਗੋਬਿੰਦ ਸਾਹਿਬ ਹਰਿਮੰਦਰ ਸਾਹਿਬ ਦੇ ਅੱਗੇ ਖਲੋ ਕੇ ਇਹ ਪ੍ਰਣ ਨਾ ਕਰਦੇ ਨਾ, ਤੇ ਅੱਜ ਸੰਸਾਰ ਦੇ ਉੱਤੇ ਸਿੱਖ ਧਰਮ ਦਾ ਨਕਸ਼ਾ ਕੁਝ ਹੋਰ ਹੋਣਾ ਸੀ। ਕਿਸੇ ਨੇ ਵੀ ਆਪਣਾ ਸਿਰ ਚੁੱਕ ਕੇ ਚੱਲਣ ਦੀ ਹਿੰਮਤ ਨਹੀਂ ਸੀ ਕਰਨੀ। ਇਹ ਗੁਰੂ ਹਰਗੋਬਿੰਦ ਸਾਹਿਬ ਦਾ ਕੀਤਾ ਪ੍ਰਣ ਸੀ। ਜਦੋਂ ਹਰਿਮੰਦਰ ਸਾਹਿਬ ਦੇ ਅੱਗੇ ਖਲੋ ਕੇ ਸਤਿਗੁਰਾਂ ਨੇ ਸਾਰੀ ਵਾਕਿਆ ਸੁਣਿਆ ਤੇ ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਵੀਰ ਰਸ ਵਿੱਚ ਆਏ। ਗਿਆਰਾਂ ਸਾਲ ਦੀ ਉਮਰ ਹੈ ਸਤਿਗੁਰਾਂ ਦੀ, ਮਹਾਰਾਜ ਵੀਰ ਰਸ ਵਿੱਚ ਆਉਂਦੇ ਨੇ। ਸਤਿਗੁਰਾਂ ਦੇ ਨੇਤਰ ਜਿਹੜੇ ਸਨ ਉਹ ਲਾਲ ਸਨ, ਆ ਡੌਲੇ ਜਿਹੜੇ ਸਨ ਉਹ ਫਰਕ ਰਹੇ ਸਨ। ਪਰ ਭਾਈ ਜੇਠਾ ਜੀ, ਭਾਈ ਪਿਰਾਣਾ ਜੀ, ਜਦੋਂ ਉਹਨਾਂ ਦੀ ਰਸਨਾ ਤੋਂ ਸਤਿਗੁਰੂ ਸੁਣ ਰਹੇ ਸਨ ਕਿ ਗੁਰੂ ਅਰਜਨ ਦੇਵ ਸਾਹਿਬ ਨੂੰ ਇਸ ਤਰ੍ਹਾਂ ਸ਼ਹੀਦ ਕੀਤਾ, ਫਿਰ ਸਤਿਗੁਰੂ ਵੀਰ ਰਸ ਵਿੱਚ ਆ ਕੇ ਮਹਾਰਾਜ ਪ੍ਰਣ ਲੈਂਦੇ ਨੇ। ਮਹਾਰਾਜ ਨੇ ਉੱਥੇ ਕਿਹਾ, ਚੋਰੀ ਕਰਨ ਵਾਲਾ, ਐਬ ਕਰਨ ਵਾਲਾ, ਵਸ਼ਈ, ਵੇਸਵਾਗਾਮੀ, ਇਹ ਇਤਿਹਾਸ ਵਿੱਚ ਇਹ ਲਿਖੇ ਮਿਲਦੇ ਨੇ ਬੋਲ। ਸਤਿਗੁਰੂ ਕਹਿਣ ਲੱਗੇ ਉਹ ਸਾਰੇ ਦੋਸ਼ ਜਿਹੜੇ ਨੇ ਮੈਨੂੰ ਲੱਗਣ। ਆ ਜਿੰਨੀਆਂ ਗੱਲਾਂ ਸਤਿਗੁਰਾਂ ਨੇ ਉੱਥੇ ਕਹੀਆਂ, ਜਿਹੜੀਆਂ ਮਾੜੇ ਕਰਮ ਕਰਨ ਵਾਲਿਆਂ ਨੂੰ ਦੋਸ਼ ਲੱਗਦੇ ਨੇ ਨਾ, ਉਹ ਸਾਰੇ ਮੈਨੂੰ ਲੱਗਣ, ਮੇਰੇ ਸਿਰ ਚੜਨ। ਜੇ ਮੈਂ ਆਪਣੀ ਪਿਤਾ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਦਾ ਬਦਲਾ ਇਹਨਾਂ ਤੋਂ ਨਾ ਲਿਆ। ਇਹ ਗੁਰੂ ਹਰਗੋਬਿੰਦ ਸਾਹਿਬ ਨੇ ਪ੍ਰਣ ਕੀਤਾ ਸੀ। ਜੇ ਚੰਦੂ ਦੇ ਨੱਕ ਵਿੱਚ ਨਕੇਲ ਪਾ ਕਰਕੇ ਅਸੀਂ ਉਹਨੂੰ ਨਾ ਬਾਜ਼ਾਰਾਂ ਵਿੱਚ ਫੇਰਿਆ, ਇਹ ਸਾਰੇ ਦੋਸ਼ ਸਾਡੇ ਸਿਰ ਤੇ ਚੜ੍ਹ ਜਾਣ। ਮੈਂ ਫਿਰ ਬੇਨਤੀ ਕਰਾਂ, ਚਲੋ ਅੱਜ ਕਈ ਵਾਰੀ ਕੋਈ ਐਸੀ ਘਟਨਾ ਵਾਪਰਦੀ, ਉਹ ਕੁਝ ਜਿਹੜੇ ਨੇ ਐਸੇ ਲੋਕ ਉੱਠਦੇ ਨੇ, ਉਹ ਕਹਿ ਦਿੰਦੇ ਨੇ ਜੀ ਇਹ ਗੱਲਾਂ ਭੁਲਾ ਦੇਣੀਆਂ ਚਾਹੀਦੀਆਂ। ਪਰ ਗੁਰੂ ਹਰਗੋਬਿੰਦ ਸਾਹਿਬ ਸਾਡੇ ਸਤਿਗੁਰਾਂ ਨੇ ਤਾਂ ਉਸ ਵੇਲੇ ਨਹੀਂ ਸੀ ਕਿਹਾ। ਜੇ ਮਹਾਰਾਜ ਇਹ ਪ੍ਰਣ ਨਾ ਲੈਂਦੇ ਤੇ ਕੀ ਅੱਜ ਸਿੱਖ ਆਪਣਾ ਸਿਰ ਚੁੱਕ ਕੇ ਚੱਲਦਾ? ਜਿਸ ਤਰ੍ਹਾਂ ਅੱਜ ਅਣਖ ਦੇ ਨਾਲ ਆਪਾਂ ਕਹਿੰਦੇ ਹਾਂ ਕਿ ਆਪਾਂ ਗੁਰੂ ਹਰਗੋਬਿੰਦ ਸਾਹਿਬ ਦੇ ਸਾਜੇ ਹੋਏ ਸਿੱਖ ਹਾਂ, ਆ ਸ਼ਸਤਰ ਇੱਕ ਕਕਾਰ ਗੁਰੂ ਹਰਗੋਬਿੰਦ ਸਾਹਿਬ ਦੀ ਦੇਣ ਹੈ, ਪਰ ਇਹ ਸ਼ਸਤਰ ਇੱਕ ਕਕਾਰ ਨਿਕਲੇ ਕਿੱਥੋਂ ਨੇ ਜੀ? ਅੱਜ ਦੁਨੀਆ ਦੇ ਵਿੱਚ ਮੱਲਾਂ ਮਾਰੀਆਂ ਇਹਨਾਂ ਸ਼ਸਤਰਾਂ ਦੇ ਨਾਲ, ਉਹ ਸਿੱਖ ਨੂੰ ਪ੍ਰਾਪਤੀ ਹੋਈ ਕਿੱਥੋਂ? ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਜਿਹੜੇ ਬੋਲ ਸਤਿਗੁਰਾਂ ਨੇ ਕਹੇ ਸਨ ਕਿ ਮੇਰੀ ਹਯਾਤ ਕੋ ਰੋਕਨੇ ਵਾਲੋ ਹਰ ਗੋਬਿੰਦ ਕੀ ਤਲਵਾਰ ਕੌਣ ਰੋਕੇਗਾ? ਕੌਣ ਰੋਕੇਗਾ ਹਰਗੋਬਿੰਦ ਸਾਹਿਬ ਦੀ ਤਲਵਾਰ ਜਦੋਂ ਨਿਕਲੇਗੀ? ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਵੇਲੇ ਪ੍ਰਣ ਲਿਆ। ਜਿਹੜੇ ਮਸੰਦ ਸਨ, ਜਿਹੜੇ ਕੰਮਦਲੇ ਸਨ, ਇਹ ਇਹ ਬੋਲ ਸੁਣ ਕੇ ਉਹਨਾਂ ਦੇ ਅੰਦਰ ਕੰਬਣ ਲੱਗੇ। ਕਈਆਂ ਨੇ ਦੌੜ ਕੇ ਮਾਤ ਗੰਗਾ ਜੀ ਨੂੰ ਜਾ ਕਰਕੇ ਸ਼ਿਕਾਇਤਾਂ ਵੀ ਕੀਤੀਆਂ ਕਿ ਤੁਹਾਡੇ ਪੁੱਤਰ ਹਰਗੋਬਿੰਦ ਸਾਹਿਬ ਨੇ ਹਰਮੰਦਰ ਸਾਹਿਬ ਦੇ ਸਾਹਮਣੇ ਖਲੋ ਕੇ ਏਡਾ ਪ੍ਰਣ ਚੁੱਕ ਲਿਆ ਹੈ। ਬਾਦਸ਼ਾਹ ਜਿਹੜਾ ਹੈ ਉਹ ਗੱਦੀ ਤੇ ਬੈਠਾ ਹਿੰਦੁਸਤਾਨ ਦਾ, ਜਦੋਂ ਉਹਦੇ ਤੱਕ ਗੱਲਾਂ ਜਾਣਗੀਆਂ ਤੇ ਫਿਰ ਕੀ ਬਣੇਗਾ? ਪਰ ਮਾਤਾ ਜੀ ਨੇ ਸੁਣ ਕੇ ਕਿਹਾ ਕਿ ਗੁਰੂ ਜੋ ਕਰਨਗੇ ਉਹ ਭਲੀ ਕਰਨਗੇ।